ਹਾਂਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ ਚੈਨਲ Jawandha stenoghraphey ਤੇ। ਜੇਕਰ ਤੁਸੀਂ ਨੇ ਅਜੇ ਤੱਕ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਓ, ਤਾਂ ਕਿ ਆਉਣ ਵਾਲੀਆਂ ਜਿਹੜੀਆਂ ਸਾਡੀਆਂ ਨਵੀਆਂ ਅਪਡੇਟਸ ਨੇ ਤੁਹਾਨੂੰ ਸਮੇਂ ਸਿਰ ਮਿਲਦੀਆਂ ਰਹਿਣ ਤੇ ਤੁਸੀਂ ਆਪਣੀ ਤਿਆਰੀ ਵਧੀਆ ਤਰੀਕੇ ਨਾਲ ਕਰ ਸਕੋ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਆਪਾਂ ਹਰ ਐਤਵਾਰ ਨੂੰ ਸੰਡੇ ਟੈਸਟ ਸੀਰੀਜ਼ ਦੇ ਤਹਿਤ ਇੱਕ ਸ਼ਾਰਟ ਹੈਂਡ ਦਾ ਪੇਪਰ ਲੈ ਕੇ ਆਉਂਦੇ ਹਾਂ। ਉਸ ਲੜੀ ਨੂੰ ਅੱਗੇ ਵਧਾਉਂਦੇ ਹੋਏ ਅੱਜ ਆਪਾਂ ਸਤਾਰਾਂ ਨੰਬਰ ਪੇਪਰ ਕਰਾਂਗੇ। ਜੇਕਰ ਤੁਸੀਂ ਨੇ ਇਸ ਤੋਂ ਪਹਿਲਾਂ ਸਾਡੇ ਦੁਆਰਾ ਕਰਵਾਏ ਗਏ ਸੋਲਾਂ ਪੇਪਰ ਜਿਹੜੇ ਨਹੀਂ ਕੀਤੇ ਤਾਂ ਤੁਸੀਂ ਸਾਡੇ ਚੈਨਲ 'ਤੇ ਪਲੇਲਿਸਟ ਬਣੀ ਹੋਈ ਹੈ Sunday Special Test Series ਦੇ ਨਾਮ ਦੇ ਹੇਠ, ਉੱਥੋਂ ਜਾ ਕੇ ਕਰ ਸਕਦੇ ਹੋ। ਹਾਂਜੀ, ਕਰਦੇ ਹਾਂ ਅੱਜ ਦਾ ਪੇਪਰ ਆਪਾਂ ਸਟਾਰਟ। Ready, start. ਵਿਸ਼ਵ ਦੇ ਇਤਿਹਾਸ ਵਿੱਚ ਉਹਨਾਂ ਮਹਾਨ ਵਿਅਕਤੀਆਂ ਦਾ ਜ਼ਿਕਰ ਮਨੁੱਖੀ ਸਮਾਜ ਨੂੰ ਹਮੇਸ਼ਾ ਪ੍ਰਭਾਵਿਤ ਕਰਦਾ ਪ੍ਰੇਰਨਾ ਦਾ ਸਰੋਤ ਰਿਹਾ ਹੈ ਜਿਹੜੇ ਆਪਣੇ ਵਿਸ਼ਵਾਸ, ਇਬਾਦਤ ਅਤੇ ਆਸਥਾ ਲਈ ਸ਼ਹਾਦਤ ਪ੍ਰਾਪਤ ਕਰ ਗਏ। ਡੰਡੀ। ਇਤਿਹਾਸ ਦੀਆਂ ਇਹਨਾਂ ਮਹਾਨ ਸ਼ਹਾਦਤਾਂ ਦੇ ਅਮਲ ਵਿੱਚ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਵਿਲੱਖਣ, ਅਦੁੱਤੀ ਅਤੇ ਲਾਮਿਸਾਲ ਹੈ। ਡੰਡੀ। ਇਸ ਸ਼ਹੀਦੀ ਸਾਕੇ ਦਾ ਸਰੂਪ ਸਿਧਾਂਤ ਰੂਪ ਰਸ ਤੇ ਰੰਗ ਅਲੌਕਿਕ ਅਤੇ ਬੇਮਿਸਾਲ ਹੈ। ਡੰਡੀ। ਸ਼ਹਾਦਤ ਤਾਂ ਨੌਵੇਂ ਪਾਤਸ਼ਾਹ ਦੇ ਜੀਵਨ ਨਾਟਕ ਦਾ ਅੰਤਿਮ ਸੀਨ ਹੈ, ਪਰ ਉਹਨਾਂ ਦਾ ਸਮੁੱਚਾ ਜੀਵਨ ਤਪ, ਤਿਆਗ, ਸੇਵਾ ਤੇ ਕੁਰਬਾਨੀ ਨਾਲ ਸਰਸ਼ਾਰ ਹੈ। ਡੰਡੀ। ਗੁਰੂ ਪਾਤਸ਼ਾਹ ਵੱਲੋਂ ਉਚੇਰੀ ਰੱਬੀ ਬਾਣੀ ਉਨਾਹਠ ਸ਼ਬਦ ਤੇ ਸਤਵੰਜਾ ਸਲੋਕ ਮਨੁੱਖੀ ਜੀਵਨ ਪ੍ਰਤੀ ਉਨ੍ਹਾਂ ਦੇ ਸਿਧਾਂਤ ਤੇ ਆਦਰਸ਼ ਨੂੰ ਰੂਪਮਾਨ ਕਰਦੇ ਹਨ। ਡੰਡੀ। ਨੌਵੇਂ ਸਤਿਗੁਰੂ ਦੀ ਬਾਣੀ ਅਤੇ ਤਪ ਦੀ ਪੁੰਜ ਉਨ੍ਹਾਂ ਦੀ ਸ਼ਖਸੀਅਤ ਵਿੱਚ ਵੈਰਾਗ ਪ੍ਰਮੁੱਖ ਹੈ। ਡੰਡੀ। ਸੰਸਾਰ ਪਦਾਰਥ ਤੇ ਮਨੁੱਖ ਦੀ ਅਟੱਲ ਹੋਣੀ ਦੀ ਇਸ ਵਿਆਖਿਆ ਵਿੱਚ ਦੁੱਖ ਦਾ ਸੁਰ ਨਹੀਂ, ਬਲਕਿ ਆਪ ਨੇ ਵਿਸ਼ਵਾਸ ਤੇ ਸ਼ਕਤੀ ਦਾ ਸੰਚਾਰ ਕੀਤਾ। ਡੰਡੀ। ਸਤਿਗੁਰ ਦਾ ਵੈਰਾਗ ਮਾਇਆ ਮਮਤਾ ਮੋਹਣੀ ਦੀ ਪਕੜ ਢਿੱਲੀ ਕਰਨ ਵਾਲਾ ਹੈ, ਜੀਵਨ ਤੇ ਸਮਾਜ ਪ੍ਰਤੀ ਉਦਾਸੀਨਤਾ ਅਤੇ ਬੇਰੁਖੀ ਦਾ ਨਹੀਂ। ਡੰਡੀ। ਬਾਬਾ ਬਕਾਲਾ ਨਿਵਾਸ ਦੇ ਤਕਰੀਬਨ ਛੱਬੀ ਵਰ੍ਹੇ ਗੁਰੂ ਪਾਤਸ਼ਾਹ ਨੇ ਅੰਤਰਮੁਖੀ ਵਿਚਾਰ, ਸ਼ਬਦ, ਸੁਰਤ, ਸਾਧਨਾ, ਸਿਮਰਨ, ਨਾਮ ਅਭਿਆਸ ਦੀ ਕਮਾਈ ਵਿੱਚ ਗੁਜ਼ਾਰੇ। ਡੰਡੀ। ਇਸ ਸਮੇਂ ਦੌਰਾਨ ਪਰਿਵਾਰ ਉਹਨਾਂ ਦੇ ਨਾਲ। ਹਾਂਜੀ, ਦੋ ਮਿੰਟ ਦਾ ਬ੍ਰੇਕ ਹੈ। ਇਸ ਬ੍ਰੇਕ ਤੋਂ ਬਾਅਦ ਤੁਹਾਨੂੰ ਅਗਲਾ ਪੈਰਾ ਜਿਹੜਾ ਡਿਕਟੇਟ ਕੀਤਾ ਜਾਵੇਗਾ। ਹੁਣ ਤੁਸੀਂ ਜਿਹੜੀ ਸ਼ਾਰਟ ਹੈਂਡ ਲਿਖੀ ਹੈ ਉਸ ਨੂੰ ਪੜ੍ਹ ਲਵੋਗੇ। ਹਾਂਜੀ, ਸੈਕੰਡ ਪੈਰਾ ਲਿਖਾਂਗੇ ਆਪਾਂ। Ready, start. ਬੱਚੇ ਦੇ ਜਨਮ ਤੋਂ ਹੀ ਰੀਤੀ ਰਿਵਾਜ ਸ਼ੁਰੂ ਹੋ ਜਾਂਦੇ ਹਨ। ਡੰਡੀ। ਉਹਨਾਂ ਵਿੱਚੋਂ ਇੱਕ ਰਵਾਇਤੀ ਰਿਵਾਜ ਹੈ ਤੜਾਗੀ ਬੰਨ੍ਹਣ ਦਾ। ਡੰਡੀ। ਮੁੰਡੇ ਦੇ ਜਨਮ ਤੋਂ ਕੁਝ ਦਿਨਾਂ ਬਾਅਦ ਲੱਕ ਤੋਂ ਥੱਲੇ ਕਮਰ ਦੁਆਲੇ ਕਾਲੇ ਰੰਗ ਦੇ ਸੂਤੀ ਜਾਂ ਰੇਸ਼ਮੀ ਧਾਗੇ ਦੀ ਮੋਟੀ ਡੋਰੀ ਵਿੱਚ ਬਰੀਕ ਛੋਟੇ ਵੱਖ-ਵੱਖ ਰੰਗ, ਖਾਸ ਕਰ ਲਾਲ ਰੰਗ ਦੇ ਮੋਤੀ, ਘੁੰਗਰੂਆਂ ਜਾਂ ਚਾਂਦੀ ਦੇ ਬੋਰ, ਕੌਡੀਆਂ ਪਰੋ ਕੇ ਬੰਨ੍ਹਿਆ ਜਾਂਦਾ ਹੈ। ਡੰਡੀ। ਧਾਗੇ ਦੇ ਆਖਰ ਵਿੱਚ ਇੱਕ ਫੰਮਣ ਬਣਾਈ ਜਾਂਦਾ ਹੈ। ਡੰਡੀ। ਤੜਾਗੀ ਬੱਚੇ ਦਾ ਸ਼ਿੰਗਾਰ ਹੁੰਦਾ ਹੈ। ਤੜਾਗੀ ਵਿੱਚ ਘੁੰਗਰੂਆਂ ਨੂੰ ਪਰੋਏ ਜਾਣ ਦਾ ਕਾਰਨ ਇਹ ਮੰਨਿਆ ਜਾਂਦਾ ਹੈ ਕਿ ਇਹ ਖੜਕਦੀਆਂ ਰਹਿੰਦੀਆਂ ਹਨ ਅਤੇ ਬੱਚਾ ਖੇਡਦਾ ਤੇ ਖੁਸ਼ ਹੁੰਦਾ ਹੈ। ਡੰਡੀ। ਪਰੋਏ ਜਾਣ ਵਾਲੇ ਘੁੰਗਰੂਆਂ ਦੀ ਗਿਣਤੀ ਨੌਂ ਹੁੰਦੀ ਹੈ। ਪੰਜ ਕੌਡੀਆਂ ਬੁਰੀ ਨਜ਼ਰ ਤੋਂ ਬਚਾਉਣ ਦਾ ਕੰਮ ਕਰਦੀਆਂ ਹਨ। ਅੱਠ ਮਣਕੇ ਮੋਤੀ ਗੋਲ-ਮਟੋਲ ਹੋਣ ਦਾ ਸਬੂਤ ਦਿੰਦੇ ਹਨ। ਡੰਡੀ। ਵੱਖ-ਵੱਖ ਇਲਾਕਿਆਂ ਵਿੱਚ ਤੜਾਗੀ ਬਣਾਉਣ ਦਾ ਢੰਗ ਵੱਖਰਾ ਹੁੰਦਾ ਹੈ। ਡੰਡੀ। ਆਪਣੇ ਹਿਸਾਬ ਨਾਲ ਮੋਤੀ, ਕੌਡੀਆਂ, ਚਾਂਦੀ ਦੇ ਬੋਰ ਜਾਂ ਘੁੰਗਰੂਆਂ ਤੇ ਹੋਰ ਬਹੁਤ ਕੁਝ ਪਰੋਂਦੇ ਸਨ। ਡੰਡੀ। ਤੜਾਗੀ ਬਾਜ਼ੀਗਰ ਬਰਾਦਰੀ ਦੀਆਂ ਔਰਤਾਂ ਬਣਾ ਕੇ ਲਿਆਉਂਦੀਆਂ ਸਨ। ਡੰਡੀ। ਮੁੰਡੇ ਦੇ ਬੰਨ੍ਹ ਕੇ ਆਪਣਾ ਲਾਗ ਸ਼ਗਨ, ਜਿਵੇਂ ਕਿ ਗਿਆਰਾਂ ਰੁਪਏ, ਇੱਕੀ ਰੁਪਏ ਸੂਟ ਲੈ ਕੇ ਜਾਂਦੀਆਂ ਸਨ। ਡੰਡੀ। ਅਸਲ ਵਿੱਚ ਪੁਰਾਣੇ ਸਮੇਂ ਵਿੱਚ ਤੜਾਗੀ ਇਸ ਲਈ ਬੱਚੇ ਨੂੰ ਬੰਨ੍ਹਦੇ ਸਨ ਕਿ ਉਸ ਦੇ ਵਿਕਾਸ ਦਾ ਪਤਾ।